ਸਾਰੀਆਂ ਸਾਰਾ ਕਰਕੇ ਦੁਬਾਰਾ ਇੰਜਣ ਬੰਦ
ਹੁਣ ਸਿਹਤ ਉਦਾਂ
ਹੁਣ ਠੀਕ ਹੈ ਜੀ।
ਹੁਣ ਗੋਲੀ ਗਾਲੀ ਖਾ ਲੱਗੀ ਹੋਊਗੀ?
ਹਾਂਜੀ, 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 ਹਾਂਜੀ।
ਧਿਆਨ ਹੀ ਰੱਖੋ। ਬਾਬੇ, ਉਮਰ ਤਾਂ ਇੰਨੀ ਹੈ ਨਹੀਂ, ਇੰਨੀ ਛੇਤੀ।
ਉਹ ਕੁਦਰਤੀ ਉਹ ਗੱਲ ਹੈ ਜੀ ਬਸ।
ਹਾਂ, ਪਹਿਲਾਂ ਹੀ ਹੋ ਗਿਆ।
ਬਾਬਾ ਜੀ, ਜਿਹੜਾ ਦੱਸਦੇ ਨੇ ਨਾ, ਸਾਡੇ ਕੋਲ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾ ਕੇ ਆਏ ਨੇ। ਅਸੀਂ ਬੇਬੇ ਨੂੰ ਆਖਿਆ, ਮਾਂ, ਘਰ 'ਚ ਸਾਰਾ ਕੁਝ ਮਿਲ ਜੇਗਾ, ਪਰ ਗੁਰੂ ਦਾ ਅੰਮ੍ਰਿਤ ਨਹੀਂ ਮਿਲਣਾ, ਵੀ ਛਕ ਲਾ। ਪਰ ਉਹ ਗੱਲ ਨਾ ਮੰਨੀ ਉਹਨਾਂ ਨੇ। ਅੰਤ ਦੇ ਸਮੇਂ ਤੱਕ ਕਹਿੰਦੀ, ਕੋਈ ਗੱਲ ਨਹੀਂ, ਛਕ ਲਾਂਗੇ।
ਹਾਂ, ਚਲੋ ਕੋਈ ਨਹੀਂ। ਪਰ ਮਾਤਾ ਵੀ ਤਾਂ ਸਦਾ ਹੀ ਲੋੜ।
ਮਹਾਰਾਜ ਕਿਰਪਾ ਕਰੇ। ਨਹੀਂ, ਬਹੁਤ।
ਹਾਂ, ਚੰਗੇ ਸੀ।
ਬਹੁਤ ਸੁਭਾਅ, ਅਸੀਂ ਤਾਂ ਬਹੁਤ ਚਿਰ ਤੋਂ ਜੁੜੇ ਹੋਏ ਹਾਂ।
ਬਾਬਾ ਜੀ, ਬਹੁਤ ਅਮੀਰ ਬੰਦਾ ਬਾਹਰ, ਜੇ ਕਹਿੰਦੇ ਜਮੀ ਖਤੀਬ ਹੈ ਤੇ ਘਰੇ ਰੋਟੀ ਨਹੀਂ, ਕਹਿੰਦੇ ਮਿਲਾ ਦੋ।
ਹਾਂ। ਵਾਹਿਗੁਰੂ। ਠੀਕ ਹੈ ਮਹਾਰਾਜ।
ਠੀਕ ਹੈ ਬਾਬਾ।
ਧਿਆਨ ਦਿਓ।
ਬਸ ਤੁਹਾਡੀ ਕਿਰਪਾ ਨਾਲ ਆ।
ਆਉਂਦੇ ਜਾਂਦੇ ਕਦੇ ਦਰਸ਼ਨ।
ਨਹੀਂ, ਜ਼ਰੂਰ ਆਵਾਂਗੇ।
ਬਣਾਇਓ ਮੈਨੂੰ ਮਾੜਾ ਜਿਹਾ, ਮੁੰਡਿਆਂ ਨੂੰ ਨੰਬਰ ਲੈ ਲਈਂ।